ਫਗਵਾੜਾ ਨਜ਼ਦੀਕ ਪਿੰਡ ਪਾਂਸਟਾ ਦੇ ਸਰਕਾਰੀ ਸਕੂਲ ਵਿਖੇ ਦਸ ਸਾਲਾ ਬੱਚੇ ਦੇ ਖੇਡਦੇ ਸਮੇਂ ਡਿੱਗ ਜਾਣ ਨਾਲ ਸੱਟ ਲੱਗਣ ਦੀ ਸੂਚਨਾ ਮਿਲੀ ਹੈ। ਜ਼ਖਮੀ ਹਾਲਤ ਵਿੱਚ ਬੱਚੇ ਨੂੰ ਸਕੂਲ ਸਟਾਫ ਵੱਲੋਂ ਸਿਵਲ ਹਸਪਤਾਲ ਫਗਵਾੜਾ ਵਿਖੇ ਇਲਾਜ ਲਈ ਲਿਆਂਦਾ ਗਿਆ। ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸਕੂਲ ਟੀਚਰ ਨੇ ਦੱਸਿਆ ਕਿ ਸਕੂਲ ਵਿਖੇ ਸੋਮਵਾਰ ਨੂੰ ਬਲਾਕ ਪੱਧਰ ਦੀਆਂ ਖੇਡਾਂ ਸਨ, ਜਿਸ ਦੀ ਬੱਚਿਆਂ ਨੂੰ ਤਿਆਰੀ ਕਰਵਾਈ ਜਾ ਰਹੀ ਸੀ ਕਿ ਇਸ ਦੌਰਾਨ ਇੱਕ ਬੱਚਾ ਖੇਡਦੇ ਸਮੇਂ ਡਿੱਗ ਪਿਆ ਤੇ ਉਸ ਉੱਪਰ ਇੱਕ ਹੋਰ ਬੱਚਾ ਆ ਕੇ ਡਿੱਗ ਗਿਆ, ਜਿਸ ਨਾਲ ਬੱਚੇ ਦੀ ਲੱਤ ਤੇ ਸੱਟ ਲੱਗ ਗਈ। ਉਧਰ ਬੱਚੇ ਦੇ ਪਿਤਾ ਸੰਜੇ ਸ਼ਰਮਾ ਨੇ ਦੱਸਿਆ ਕਿ ਉਸ ਦਾ ਦਸ ਸਾਲਾ ਬੱਚਾ ਸਰਕਾਰੀ ਸਕੂਲ ਵਿਖੇ ਤੀਸਰੀ ਕਲਾਸ ਵਿੱਚ ਪੜ੍ਹਦਾ ਹੈ ਤੇ ਖੇਡਦੇ ਸਮੇਂ ਉਸ ਦੇ ਬੱਚੇ ਦੇ ਸੱਟ ਲੱਗ ਗਈ।
ਇਹ ਕਿੱਥੋਂ ਇਹ ਬੱਚੇ ਨੂੰ ਲੈ ਕੇ ਆਏ ਇੱਕ?
ਪਾਂਸਟੇ ਤੋਂ ਜੀ।
ਹਾਂ, ਤੇ ਕੀ ਮਾਮਲਾ ਕੀ ਹੈ ਸਾਰਾ ਜਿਹੜਾ?
ਅਸਲ ਨਾ ਬਲਾਕ ਦੀਆਂ ਖੇਡਾਂ ਨੇ ਜੀ, ਬੱਚਿਆਂ ਨੂੰ ਤਿਆਰੀਆਂ ਕਰਾਉਣਾ ਨੇ, ਸੋਮਵਾਰ ਨੂੰ ਖੇਡਾਂ ਨੇ। ਇਹਨਾਂ ਨੂੰ ਦੱਸ ਰਹੇ ਸੀ ਵੀ ਕਿਵੇਂ ਕਿਵੇਂ ਖੇਡਣਾ, ਵੀ ਕੀ ਰੂਲ ਨੇ, ਕੀ ਰੈਗੂਲੇਸ਼ਨ ਨੇ, ਕੁਛ ਇਹਨਾਂ ਦੀ ਤਿਆਰੀ ਕਰਾ ਰਹੇ ਸੀਗੇ ਅਤੇ ਬੱਚੇ ਦੋ ਖੇਡ ਰਹੇ ਸੀ ਆਪਸ 'ਚ ਅਤੇ ਇਹ ਗਿਰ ਗਿਆ, ਦੂਆ ਇਹਦੇ ਉੱਪਰ ਗਿਰ ਗਿਆ, ਬਸ ਇਹ ਸੱਟ ਲੱਗ ਗਈ ਜੀ।
ਹੂੰ ਹੂੰ ਕਿੱਥੇ ਸੱਟ ਲੱਗੀ ਹੈ ਇਹਦੇ?
ਇਹਦੇ ਲਈ ਡਾਕਟਰਾਂ ਮੁਤਾਬਕ ਲੱਤ 'ਤੇ ਲੱਗੀ ਜੀ।
ਤੇ ਪਾ
ਤੇ ਤੁਹਾਡੀ ਕੀ ਜੌਬ ਹੈ? ਤੁਸੀਂ ਉੱਥੇ ਪਾਂਸਟੇ ਸਰਕਾਰੀ ਸਕੂਲ 'ਚ ਕੀ ਜੌਬ ਜੀ ਆਪਣੀ?
ਹਾਂਜੀ ਹਾਂਜੀ, ਮੇਰਾ ਈ ਟੀ ਟੀਚਰ ਹੈ ਜੀ।
ਤੇ ਕੀ ਨਾਂ ਸ਼ੁਭ ਆਪਣਾ?
ਗੁਰਪ੍ਰੀਤ ਸਿੰਘ।
ਤੇ ਪਾਂਸਟੇ ਦੇ ਵਿੱਚ ਕੋਈ ਡਾਕਟਰ ਵਗੈਰਾ ਹੈ ਨਹੀਂ ਜਾਂ ਕੋਈ ਹੋਸਪਿਟਲ ਵਗੈਰਾ?
ਹੈਗੇ ਨੇ ਡਾਕਟਰ ਜੀ, ਉਹਨਾਂ ਨੇ ਰੈਫਰ ਕਰਤਾ ਨਾ ਉਰੇ ਜੀ।
ਇਹ
ਦੇਖੋ, ਅਸੀਂ ਤਾਂ ਆਪਣੀ ਗੱਡੀ ਲੈ ਕੇ ਆਏ ਹਾਂ ਜੀ।
ਆਪਣੀ ਗੱਡੀ 'ਚ ਲੈ ਕੇ ਆਏ?
ये स्कूले फुटबॉल खेल रहा था सरकारी, वो मैडम ਖਿਡਾਉਂਦਾ, ਸਰ ਖਿਲੋ ਖਿਡਾਉਂਦਾ ਸੀਗਾ।
ਹਾਂ ਹਾਂ।
ਬਸ ਉਹ ਫੁੱਟਬਾਲ ਤੋਂ ਬੱਚੇ ਬੁੱਚੇ।
ਇਹ ਸਰਕਾਰੀ ਸਕੂਲ 'ਚ ਪੜ੍ਹਦਾ?
ਹਾਂਜੀ ਹਾਂਜੀ।
ਕਿਹੜੀ ਕਲਾਸ 'ਚ ਪੜ੍ਹਦਾ ਵਾ?
ਇਹ ਤੀਸਰੀ 'ਚ ਹੈ।
ਹੈਂ?
ਤੀਸਰੀ 'ਚ।
ਤੀਸਰੀ। ਤੇ ਸੱਟ ਚੋਟ ਕੈਸੇ ਲੱਗੀ ਹੈ ਇਸਕੇ?
ਫੁੱਟਬਾਲ ਖੇਲ ਕੇ।
ਫੁੱਟਬਾਲ ਖੇਲਦੇ।
ਹਾਂਜੀ।
ਤੇ ਉੱਥੇ ਪਾਂਸਟੇ ਕੋਈ ਹੈ ਨਹੀਂ ਹੋਸਪਿਟਲ?
पाँच ਕਹਿੰਦੇ फगवाड़े ले जाओ सर, वहाँ पर होगा, नहीं तो ढाई बजे चल जाना, जल्दी ले जाओ।
ਹਾਂ ਹਾਂ।
एम्बुलेंस नहीं मिला, सर का गाड़ी लिया।
हाँ।
सर का बोल रहा टाइम लग जाएगा, एम्बुलेंस लेने जाओगे।
तो आप अपनी प्राइवेट गाड़ी में लेकर आए?
हाँ जी, हाँ जी।
ਉਧਰ ਸਿਵਲ ਹਸਪਤਾਲ ਦੇ ਡਾਕਟਰ ਨੇ ਦੱਸਿਆ ਕਿ ਫਿਲਹਾਲ ਬੱਚੇ ਦੀ ਹਾਲਤ ਠੀਕ ਹੈ ਤੇ ਉਸ ਦਾ ਇਲਾਜ ਸ਼ੁਰੂ ਕਰ ਦਿੱਤਾ ਗਿਆ ਹੈ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਹਾਂਜੀ, ਅਪਰੋਕਸ ਇੱਕ ਪੰਜਾਹ ਛੇ ਪੀ ਐਮ ਤੇ ਸਾਡੇ ਤੋਂ ਇੱਕ ਪੇਸ਼ੈਂਟ ਆਇਆ, ਦਸ ਸਾਲ ਦਾ ਲੜਕਾ ਹੈ, Mandeep Singh, son of Sanjay Sharma. Patient refer ਹੋ ਕੇ ਆਇਆ ਫਰੋਮ ਪੰਸ਼ਟ ਤੇ ਸਕੂਲ 'ਚ ਖੇਡਦੇ ਟਾਈਮ ਉਹਨਾਂ ਦੀ ਅ, ਸੱਜੀ ਲੱਤ ਫ੍ਰੈਕਚਰ ਲੱਗ ਰਹੀ ਹੈ, ਉਹਦੇ ਤੇ ਕਾਫੀ ਪੇਨ ਤੇ ਸਵੈਲਿੰਗ ਹੈ ਤੇ ਪੇਸ਼ੈਂਟ ਨੂੰ ਆਪਾਂ ਐਕਸਰੇ ਲਈ ਭੇਜਿਆ ਹੋਇਆ।
ਉੱਦਾਂ ਕੰਡੀਸ਼ਨ ਕਿੱਦਾਂ ਬੱਚੇ ਦੀ?
ਉਹਦਾ ਸਟੇਬਲ ਹੈ ਪੇਸ਼ੈਂਟ, ਬਟ ਮੇਨ ਬੋਨ ਹੁੰਦੀ ਹੈ, ਉਹਦਾ ਫ੍ਰੈਕਚਰ ਹੈ, ਇਸ ਕਰਕੇ ਆਪਾਂ ਪਹਿਲਾਂ ਐਕਸਰੇ ਕਰਵਾਵਾਂਗੇ, ਫਿਰ ਆਰਥੋਪੀਡਿਸ਼ਨ ਓਪੀਨੀਅਨ ਲਵਾਂਗੇ।
ਕਿੰਨੀ ਕੁ ਉਮਰ ਆ ਮੈਡਮ ਬੱਚੇ ਦੀ?
ਦਸ ਸਾਲ।
ਫਗਵਾੜਾ ਨਜ਼ਦੀਕ ਪਿੰਡ ਪਾਂਸਟਾ ਦੇ ਸਰਕਾਰੀ ਸਕੂਲ ਵਿਖੇ ਦਸ ਸਾਲਾ ਬੱਚੇ ਦੇ ਖੇਡਦੇ ਸਮੇਂ ਡਿੱਗ ਜਾਣ ਨਾਲ ਸੱਟ ਲੱਗਣ ਦੀ ਸੂਚਨਾ ਮਿਲੀ ਹੈ। ਜ਼ਖਮੀ ਹਾਲਤ ਵਿੱਚ ਬੱਚੇ ਨੂੰ ਸਕੂਲ ਸਟਾਫ ਵੱਲੋਂ ਸਿਵਲ ਹਸਪਤਾਲ ਫਗਵਾੜਾ ਵਿਖੇ ਇਲਾਜ ਲਈ ਲਿਆਂਦਾ ਗਿਆ।
ਇਸ ਸੰਬੰਧੀ ਜਾਣਕਾਰੀ ਦਿੰਦਿਆਂ ਸਕੂਲ ਟੀਚਰ ਨੇ ਦੱਸਿਆ ਕਿ ਸਕੂਲ ਵਿਖੇ ਸੋਮਵਾਰ ਨੂੰ ਬਲਾਕ ਪੱਧਰ ਦੀਆਂ ਖੇਡਾਂ ਸਨ, ਜਿਸ ਦੀ ਬੱਚਿਆਂ ਨੂੰ ਤਿਆਰੀ ਕਰਵਾਈ ਜਾ ਰਹੀ ਸੀ ਕਿ ਇਸ ਦੌਰਾਨ ਇੱਕ ਬੱਚਾ ਖੇਡਦੇ ਸਮੇਂ ਡਿੱਗ ਪਿਆ ਤੇ ਉਸ ਉੱਪਰ ਇੱਕ ਹੋਰ ਬੱਚਾ ਆ ਕੇ ਡਿੱਗ ਗਿਆ, ਜਿਸ ਨਾਲ ਬੱਚੇ ਦੀ ਲੱਤ ਤੇ ਸੱਟ ਲੱਗ ਗਈ। ਉਧਰ ਬੱਚੇ ਦੇ ਪਿਤਾ ਸੰਜੇ ਸ਼ਰਮਾ ਨੇ ਦੱਸਿਆ ਕਿ ਉਸ ਦਾ ਦਸ ਸਾਲਾ ਬੱਚਾ ਸਰਕਾਰੀ ਸਕੂਲ ਵਿਖੇ ਤੀਸਰੀ ਕਲਾਸ ਵਿੱਚ ਪੜ੍ਹਦਾ ਹੈ ਤੇ ਖੇਡਦੇ ਸਮੇਂ ਉਸ ਦੇ ਬੱਚੇ ਦੇ ਸੱਟ ਲੱਗ ਗਈ। ਉਧਰ ਸਿਵਲ ਹਸਪਤਾਲ ਦੇ ਡਾਕਟਰ ਨੇ ਦੱਸਿਆ ਕਿ ਫਿਲਹਾਲ ਬੱਚੇ ਦੀ ਹਾਲਤ ਠੀਕ ਹੈ ਤੇ ਉਸ ਦਾ ਇਲਾਜ ਸ਼ੁਰੂ ਕਰ ਦਿੱਤਾ ਗਿਆ ਹੈ। ਫਗਵਾੜਾ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।